ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਕਾਂਗਰਸ ਦੀ ਭਾਰਤ ਜੋੜੋ ਯਾਤਰਾ 14 ਜਨਵਰੀ ਤੋਂ ਹੋਏਗੀ ਸ਼ੁਰੂ। ਮਣੀਪੁਰ ਦੇ ਜਿਸ ਗਰਾਊਂਡ ਤੋਂ ਯਾਤਰਾ ਸ਼ੁਰੂ ਹੋਣੀ ਹੈ, ਉਸ ਦੇ ਲਈ ਸੂਬਾ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ ਹੈ। ਪਾਰਟੀ ਆਗੂਆਂ ਨੇ ਸੂਬੇ ਦੇ ਮੁੱਖ ਸਚਿਵ ਵਿਨੀਤ ਜੋਸ਼ੀ ਦੇ ਨਾਲ ਸੋਮਵਾਰ ਨੂੰ ਇਸ ਮੁੱਦੇ ਤੇ ਲੈ ਕੇ ਕੀਤੀ ਗੱਲਬਾਤ। ਉਹਨਾਂ ਨੇ ਕਿਹਾ ਕਿ ਇਹ ਮੁੱਖ ਮੰਤਰੀ ਐਨ ਬਿਰੇਨ ਕੋਲ ਹੈ ਮਾਮਲਾ। ਗੁਜਰਾਤ ਦੀ ਰਾਜਧਾਨੀ ਗਾਂਧੀਨਗਰ ਵਿੱਚ ਅੱਜ ਗਲੋਬਲ ਟ੍ਰੇਡ ਸ਼ੋਅ ਅਤੇ 10-12 ਜਨਵਰੀ ਤੱਕ ਵਾਈਬ੍ਰੈਂਟ ਗੁਜਰਾਤ ਗਲੋਬਲ ਸਮਿਟ ਦਾ ਵੀ ਹੋਏਗਾ ਆਯੋਜਨ। ਇਸ ਦੇ ਲਈ ਪੀਐਮ ਮੋਦੀ 2 ਦਿਨ ਗੁਜਰਾਤ ਦੌਰੇ ਤੇ ਰਹਿਣਗੇ। ਉਹ ਸੋਮਵਾਰ ਰਾਤ 8 ਵਜੇ ਅਹਿਮਦਾਬਾਦ ਪਹੁੰਚ ਗਏ ਸਨ। ਪ੍ਰਧਾਨ ਮੰਤਰੀ ਮੋਦੀ ਅੱਜ ਸਵੇਰੇ 9:30 ਵਜੇ ਗਾਂਧੀਨਗਰ ਦੇ ਮਹਾਤਮਾ ਮੰਦਿਰ ਵਿੱਚ ਵੈਸ਼ਵਿਕ ਆਗੂਆਂ ਦੇ ਨਾਲ ਕਰਨਗੇ ਮੁਲਾਕਾਤ। ਦੇਸ਼ ਦੇ 19 ਸੂਬਿਆਂ ਵਿੱਚ ਠੰਡ ਅਤੇ ਸੰਘਣੀ ਧੁੰਦ ਦੀ ਚਪੇਟ ਜਾਰੀ। ਕੋਹਰੇ ਦੇ ਕਾਰਨ ਮੱਧ ਪ੍ਰਦੇਸ਼ ਦੇ ਭੋਪਾਲ ਵਿੱਚ ਮੰਗਲਵਾਰ ਨੂੰ 9 ਜਨਵਰੀ ਦੀ ਸਵੇਰੇ ਵਿਜ਼ਿਬਿਲਿਟੀ 10 ਮੀਟਰ ਤੱਕ ਹੀ ਪਹੁੰਚ ਗਈ। ਗਵਾਲੀਅਰ ਅਤੇ ਚੰਬਲ ਸੰਭਾਗ ਦੇ ਜ਼ਿਲ੍ਹਿਆਂ ਵਿੱਚ ਵਿਜ਼ਿਬਿਲਿਟੀ 50 ਤੋਂ 500 ਮੀਟਰ ਦੇ ਵਿੱਚ ਰਹੀ। ਉੱਤਰ ਪ੍ਰਦੇਸ਼ ਦੇ ਬਰੇਲੀ, ਵਾਰਾਣਸੀ ਅਤੇ ਗੋਰਖਪੁਰ ਵਿੱਚ ਸਵੇਰੇ 5 ਵਜੇ 25% ਹੀ ਵਿਜ਼ਿਬਿਲਿਟੀ ਰਹੀ। ਪੱਛਮੀ ਬੰਗਾਲ ਵਿੱਚ ਈਡੀ ਦੀ ਟੀਮ ਤੇ ਹਾਲ ਹੀ ਵਿੱਚ ਹਮਲੇ ਦੇ ਬਾਅਦ ਕੇਂਦਰੀ ਮੰਤਰੀ ਸਰਬਾਨੰਦ ਸੋਨੋਵਾਲ ਨੇ ਸੋਮਵਾਰ ਨੂੰ ਪੱਛਮੀ ਬੰਗਾਲ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਵੱਡੇ ਸਵਾਲ। ਉਹਨਾਂ ਨੇ ਕਿਹਾ ਕਿ ਪੱਛਮੀ ਬੰਗਾਲ ਵਿੱਚ ਜੰਗਲ ਰਾਜ ਚੱਲ ਰਿਹਾ ਹੈ। ਪੀਐਮ ਮੋਦੀ ਦੀ ਲੀਡਰਸ਼ਿਪ ਦੇ ਵਿੱਚ ਪੂਰਾ ਦੇਸ਼ ਵਿਕਾਸ ਦੀ ਰਾਹ ਨੂੰ ਅੱਗੇ ਵਧਾ ਰਿਹਾ ਹੈ, ਲੇਕਿਨ ਟੀਐਮਸੀ ਦੀ ਸਰਕਾਰ ਦੇ ਕਾਰਨ ਪੱਛਮੀ ਬੰਗਾਲ ਉਲਟੀ ਦਿਸ਼ਾ ਵਿੱਚ ਜਾ ਰਿਹਾ ਹੈ। ਰੋਹਿਤ ਸ਼ਰਮਾ ਅਤੇ ਵਿਰਾਟ ਕੋਹਲੀ ਪਿਛਲੇ 14 ਮਹੀਨਿਆਂ ਦੇ ਵਿੱਚ ਇੱਕ ਵੀ T20 international match ਨਹੀਂ ਖੇਡ ਪਾਏ ਸਨ। ਪਿਛਲੀ T20 world cup ਦੇ ਵਿੱਚ ਸੈਮੀਫਾਈਨਲ ਵਿੱਚ ਮਿਲੀ ਹਾਰ ਦੇ ਬਾਅਦ ਤੋਂ ਭਾਰਤੀ ਸਿਲੈਕਟਰਸ ਇਸ ਫਾਰਮੈਟ ਦੇ ਵਿੱਚ ਨੌਜਵਾਨਾਂ ਨੂੰ ਤਰਜੀਹ ਦੇ ਰਹੇ ਸਨ, ਲੇਕਿਨ ਹੁਣ ਅਫਗਾਨਿਸਤਾਨ ਦੇ ਖਿਲਾਫ 11 ਜਨਵਰੀ ਤੋਂ ਸ਼ੁਰੂ ਹੋ ਰਹੀ 3 T20 ਮੈਚਾਂ ਦੀ ਸੀਰੀਜ਼ ਦੇ ਲਈ ਟੀਮ ਨੇ ਇਹਨਾਂ ਦਿੱਗਜਾਂ ਦੀ ਕੀਤੀ ਵਾਪਸੀ। ਕੇਂਦਰ ਸਰਕਾਰ ਨੇ 5 ਅਗਸਤ 2019 ਨੂੰ ਜੰਮੂ ਕਸ਼ਮੀਰ ਤੋਂ ਅਨੁਛੇਦ 370 ਨੂੰ ਖਤਮ ਕਰ ਦਿੱਤਾ ਸੀ। 11 ਦਸੰਬਰ 2023 ਨੂੰ ਸੁਪਰੀਮ ਕੋਰਟ ਵੀ ਜੰਮੂ ਕਸ਼ਮੀਰ ਤੋਂ ਆਰਟੀਕਲ 370 ਹਟਾਉਣ ਨੂੰ ਬਰਕਰਾਰ ਰੱਖਣ ਦਾ ਫੈਸਲਾ ਸੁਣਾ ਚੁੱਕਿਆ। ਹੁਣ ਨੈਸ਼ਨਲ ਕਾਨਫਰੰਸ ਪ੍ਰੈਜ਼ੀਡੈਂਟ ਫਾਰੂਕ ਅਬਦੁੱਲਾ ਨੇ ਸੋਮਵਾਰ ਨੂੰ ਜੰਮੂ ਕਸ਼ਮੀਰ ਵਿੱਚ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਆਰਟੀਕਲ 370 ਅਸੀਂ ਲੈ ਕੇ ਨਹੀਂ ਆਏ, ਇਹ ਤਾਂ ਮਹਾਰਾਜਾ ਹਰੀ ਸਿੰਘ ਨੇ 1947 ਵਿੱਚ ਲਾਗੂ ਕੀਤਾ ਸੀ। ਹਰਿਆਣਾ ਵਿੱਚ ਹਵਾ ਦੇ ਰੁਖ ਦੇ ਨਾਲ ਮੌਸਮ ਦਾ ਮਿਜਾਜ ਬਦਲ ਗਿਆ। ਸੋਮਵਾਰ ਤੋਂ ਸੂਬੇ ਦੇ ਵਿੱਚ ਪੂਰਬੀ ਹਵਾ ਚੱਲ ਰਹੀ ਹੈ। ਅਜਿਹੇ ਵਿੱਚ ਪੱਛਮੀ ਦਬਾਅ ਦੇ ਅਸਰ ਦੇ ਨਾਲ ਅੱਜ ਕੁਝ ਸਥਾਨਾਂ ਤੇ ਬੂੰਦਾਬਾਂਦੀ ਅਤੇ ਹਲਕੀ ਬਰਸਾਤ ਦੇ ਆਸਾਰ ਬਣੇ ਹੋਏ ਹਨ। ਮੌਸਮ ਮਾਹਰਾਂ ਦਾ ਕਹਿਣਾ ਹੈ ਕਿ ਬਾਰਿਸ਼ ਹੋਣ ਦੇ ਨਾਲ ਧੁੰਦ ਦੇ ਬੱਦਲ ਛੱਟ ਜਾਣਗੇ। ਹਾਲਾਂਕਿ ਸਵੇਰ ਦੇ ਸਮੇਂ ਅਤੇ ਸ਼ਾਮ ਦੇ ਸਮੇਂ ਧੁੰਦ ਰਹੇਗੀ ਜਾਰੀ, ਲੇਕਿਨ ਦਿਨ ਵਿੱਚ ਧੁੱਪ ਨਿਕਲਣ ਦੇ ਆਸਾਰ ਬਣੇ ਹੋਏ ਹਨ। ਹਰਿਆਣਾ ਦੇ ਪਾਣੀਪਤ ਵਿੱਚ ਨਵ ਵਿਆਹਿਤ ਜੋੜੇ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਇਸ ਦਾ ਖੁਲਾਸਾ ਉਸ ਵਕਤ ਹੋਇਆ ਜਦੋਂ ਮੰਗਲਵਾਰ ਸਵੇਰੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖਟਖਟਾਇਆ। ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਇਸ ਦੇ ਬਾਅਦ ਉਹਨਾਂ ਨੇ ਆਵਾਜ਼ ਲਗਾਈ, ਲੇਕਿਨ ਉਸ ਸਮੇਂ ਤੱਕ ਵੀ ਕੋਈ ਕੁਝ ਨਹੀਂ ਬੋਲਿਆ, ਜਿਸ ਦੇ ਬਾਅਦ ਘਰ ਵਾਲਿਆਂ ਨੇ ਪੜੋਸੀਆਂ ਦੀ ਸਹਾਇਤਾ ਦੇ ਨਾਲ ਦਰਵਾਜ਼ਾ ਤੋੜਿਆ। ਅੰਦਰ ਦੋਨੋਂ ਉੱਥੇ ਬੇਸੁੱਧ ਅਵਸਥਾ ਵਿੱਚ ਮਿਲੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 1 ਜਨਵਰੀ ਨੂੰ ਖਰੀਦੇ ਗਏ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦੇ ਵਿਰੋਧ ਦਾ ਜਵਾਬ ਦੇ ਦਿੱਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹ ਤਾਂ ਪੰਜਾਬ ਦੇ ਹੋਰ ਦੋ ਪ੍ਰਾਈਵੇਟ ਪਲਾਂਟ ਵੀ ਖਰੀਦਣ ਦੇ ਲਈ ਤਿਆਰ ਬੈਠੇ ਹਨ। ਜਿਸ ਥਰਮਲ ਪਲਾਂਟ ਤੋਂ ਉਹਨਾਂ ਨੂੰ 7.5 ਰੁਪਏ ਬਿਜਲੀ ਮਿਲ ਰਹੀ ਸੀ, 1 ਜਨਵਰੀ ਤੋਂ ਉਸੇ ਪਲਾਂਟ ਵਿੱਚੋਂ 4.5 ਰੁਪਏ ਵਿੱਚ ਬਿਜਲੀ ਬਣ ਰਹੀ ਹੈ। ਕ੍ਰਿਕਟਰ ਤੋਂ ਆਗੂ ਬਣੇ ਨਵਜੋਤ ਸਿੱਧੂ ਨੇ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਨੂੰ ਝਟਕਾ ਦੇ ਦਿੱਤਾ। ਦਿੱਲੀ ਦੇ ਕਾਂਗਰਸ ਆਗੂ ਯਾਦਵ ਚੰਡੀਗੜ੍ਹ ਸਥਿਤ ਕਾਂਗਰਸ ਭਵਨ ਵਿੱਚ ਆਗੂਆਂ ਦੀ ਮੀਟਿੰਗ ਕਰਨ ਪਹੁੰਚੇ ਸਨ। ਉੱਥੇ ਸਿੱਧੂ ਮੀਟਿੰਗ ਵਿੱਚ ਆਉਣ ਦੀ ਬਜਾਏ ਹੁਸ਼ਿਆਰਪੁਰ ਵਿੱਚ ਰੈਲੀ ਨੂੰ ਕਰ ਰਹੇ ਸੰਬੋਧਨ। ਸਿੱਧੂ ਦੇ ਇਸੇ ਸਟਾਈਲ ਦਾ ਪੰਜਾਬ ਕਾਂਗਰਸ ਦੇ ਆਗੂ ਕਰ ਰਹੇ ਨੇ ਵਿਰੋਧ। ਫਿਲਹਾਲ ਇਸ ਨਿਊਜ਼ ਬੁਲੇਟਿਨ में इतना ही।
फिलहाल इस न्यूज़ बुलेटिन में इतना ही।
ज़्यादा खबरों में बने रहने के लिए YouTube पर टाइप करें Sach Kahoon Hindi channel.
ज़्यादा खबरें ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi Channel.